ਸਾਹਿਬ ਰੱਖਿਆ ਗਿਆ ਵਾ, ਹੁਣ ਅਸੀਂ ਚਾਹ ਪੀਣ ਲੱਗੇ ਆਂ।
ਇੱਧਰ ਫੁਲਕਿਆਂ ਦੀ, ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ।
ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਅਸੀਂ ਚੱਲੇ ਘਰ, ਕਿਉਂਕਿ ਅਖੰਡ ਪਾਠ ਸਾਹਿਬ ਕਰਵਾਉਣਾ ਹੈ, ਗੁਰਦੁਆਰਾ ਸਾਹਿਬ ਪਾਠ ਰਖਾਉਣਾ, ਤੇ ਉੱਥੇ ਚੱਲੇ ਆ। ਤੇ ਸਵੇਰੇ ਸਵੇਰੇ ਨਾਸ਼ਤਾ ਕਰਕੇ ਜਾਣ ਡੇ ਆ, ਉੱਦਾਂ ਚਾਹ ਨਹੀਂ ਪੀਤੀ ਅਜੇ। ਤੇ ਚੱਲੇ ਫਿਰ। 6 ਵਜੇ ਨਾ ਅਜੇ, 6:30।
6:30 ਹੋ ਗਏ, 5 ਵਜੇ ਉੱਠੇ।
6:30 ਹੋ ਗਏ, ਬਸ 5 ਵਜੇ ਉੱਠੇ ਆ। ਸਾਰੀ ਛੇਤੀ ਛੇਤੀ ਤਿਆਰੀ ਕੀਤੀ ਹੈ ਤੇ ਹੁਣ ਚੱਲੇ। ਚਲੋ ਫਿਰ ਚੱਲੇ ਆ ਲੁਧਿਆਣੇ। ਤੇ ਸਫਾਈ ਤੇ ਤੁਹਾਨੂੰ ਪਤਾ ਮੈਂ ਰਾਤੀ ਪੋਚਾ ਲਾ ਲਿਆ ਸੀ, ਕਰ ਲਈਆਂ ਸੀ ਤਿਆਰੀਆਂ। ਸਭ ਬੰਦ ਆ, ਦੁਕਾਨਾਂ ਸਾਰੀਆਂ ਅਜੇ ਬੰਦ ਹੀ।
ਜਾਂਦੇ ਤੁਹਾਨੂੰ ਦੋ ਦਰਿਆ ਵਿਖਾਵਾਂਗੇ, ਸਤਲੁਜ ਤੇ ਬਿਆਸ।
ਹਾਂ।
ਭਰੇ ਪਏ ਬਹੁਤ।
ਹਾਏ, ਬਿਆਸ ਦਰਿਆ ਚ ਦੀ ਕਹਿੰਦੇ ਹੜ੍ਹ ਆਇਆ ਏ।
ਹਾਂ, ਸਤਲੁਜ ਵੀ ਆਇਆ ਵਾ।
ਵੇਖਦੇ ਭਲਾ।
ਪਾਣੀ ਬਹੁਤ ਛੱਡਿਆ ਵਾ। ਵਾਹਿਗੁਰੂ ਕਿਰਪਾ ਕਰਿਓ, ਕਿਸਾਨਾਂ ਦੀਆਂ ਫਸਲਾਂ ਨਾ ਖਰਾਬ ਹੋਣ।
ਹਾਂ, ਸਾਰਿਆਂ ਤੇ ਮਿਹਰ ਹੀ ਬਣਾਈ ਰੱਖੇ। ਦਰਿਆ ਆ ਗਿਆ, ਪਾਣੀ ਤੇ ਇੰਨਾ ਹੈ ਨਹੀਂ ਇੱਧਰ। ਹੈਂ?
ਝੂਠ ਬੋਲੀ ਜਾਂਦੇ ਆ।
ਉਹ ਵੀ ਅੱਗੇ।
ਆ ਭਰਨਾ ਹੋਣਾ ਜਿੱਥੇ ਜ਼ਿਆਦਾ ਪਾਣੀ ਇਹਦੇ ਆ ਭਰ ਜਾਣਾ ਸਾਰਾ।
ਆਹੋ, ਇੰਨਾ ਪਾਣੀ ਨਹੀਂ ਹੈਗਾ।
ਇੰਨਾ ਪਾਣੀ
ਸੋਸ਼ਲ ਮੀਡੀਆ ਤੇ ਉਦਾਂ ਹੀ ਜ਼ਿਆਦਾ ਝੂਠ ਬੋਲ ਦਿੰਦੇ ਆ।
ਹਾਂ, ਆਹ ਵੇਖ ਲੋਕਾਂ ਦੇ ਕੰਮ।
ਇੰਨਾ ਨਹੀਂ ਹੈਗਾ ਵੇ। ਦਰਿਆ ਖਾਲੀ ਆ, ਸਤਲੁਜ ਚ ਪਾਣੀ ਛੱਡਤਾ ਹੁਣ, ਸਤਲੁਜ ਚ ਪਾਣੀ ਛੱਡਤਾ, ਏਦਾਂ ਕਹਿੰਦੇ ਸੀ ਨਾ।
ਹਾਂ।
ਕੋਈ ਡਰਨ ਦੀ ਲੋੜ ਨਹੀਂ ਆ, ਪਾਣੀ ਨਹੀਂ ਹੈਗਾ ਇੱਥੇ। ਇਹ ਤਾਂ ਪਿੱਛੇ ਛੱਡਿਆ ਹੈ ਕਿਤੇ, ਪਰ ਫਿਰ ਸਾਰੇ ਆਉਣਾ ਹੀ ਹਨਾ।
ਉਹ ਨਹੀਂ ਪਿੱਛੇ।
ਆ ਗਿਆ, ਅਸੀਂ ਜਾਣਾ ਜਲੰਧਰ ਵੱਲ ਨੂੰ ਹਨਾ, ਫੇਰ ਆਉਣਾ ਜਲੰਧਰ। ਅਜੇ ਫਗਵਾੜਾ 21 ਕਿਲੋਮੀਟਰ ਆ। ਸੱਚ ਜਲੰਧਰ ਤੇ ਅਸੀਂ ਬਾਹਰੋਂ ਬਾਹਰ ਲੰਘ ਜਾਣਾ ਨਾ, ਬਾਈਪਾਸ, ਬਾਈਪਾਸ ਹੁੰਦਾ ਉਹ।
ਜਲੰਧਰ ਹੋ ਕੇ ਜਾਣਾ ਅੰਕਲ, ਜਲੰਧਰ ਹੋ ਕੇ ਜਾਣਾ।
ਹੈਂ? ਆਹੋ, ਜਲੰਧਰ ਹੋ। ਪੂਰਾ ਆ ਗਿਆ ਜਲੰਧਰ ਹਨਾ। ਜਲੰਧਰ ਕੈਂਟ। ਵਜੇ ਅਸੀਂ ਟਾਂਡੇ ਵਾਲਾ ਮੋੜ ਮੁੜ ਗਏ ਆ ਹਨਾ, ਪੁਲ ਤੋਂ ਟਾਂਡੇ ਵਾਲਾ ਰੋਡ ਹੈ ਨਾ। ਸਭੀ ਦੇ ਭੋਗਪੁਰ ਆ ਗਏ ਆ, ਘੱਟ ਆ ਗਏ ਅਸੀਂ ਟਾਂਡੇ। ਪਾਣੀ ਆਇਆ ਵਾ, ਕਿੱਥੇ ਪਾਣੀ ਖਲੋਤਾ ਸੀ ਬਿਆਸ ਦਰਿਆ ਦੇ ਅੱਗੇ।
ਅਸੀਂ ਪੁੱਲ ਕੁੱਤਾ ਗੁਰਦੁਆਰਾ ਸਾਹਿਬ ਲਾਗੇ ਪਹੁੰਚ ਗਏ ਆ। ਵਾਹਿਗੁਰੂ ਵਾਹਿਗੁਰੂ।
ਪਾਣੀ ਭਰ ਗਿਆ ਸੀ, ਉਹ ਵੇਲਾ ਇਹ ਵੀ ਹੈਗਾ
ਥੱਲੇ।
ਹਾਂ, ਥੱਲੇ ਲੰਗਰ ਹਾਲ ਚ ਪਾਣੀ ਭਰ ਗਿਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ। ਲਾਗੇ ਆ ਗਏ ਆ। ਬਹੁਤ ਪਾਣੀ ਹੈ ਨਾ ਅਜੇ ਵੀ। ਉਹ ਇੱਧਰ ਭਰਿਆ ਪਿਆ ਹੈ, ਦਰਖਤਾਂ ਤੱਕ ਗਿਆ ਉਹ ਵਾਲੇ। ਚਲੋ।
ਪਾਣੀ ਬਿਆਸ ਦਰਿਆ ਦੇ ਵਿੱਚ ਪੂਰਾ ਫੁੱਲ ਜ਼ੋਰਾਂ ਤੇ ਆ।
ਵਾਲਾਂ ਦਾ ਕੀ ਬਣ ਗਿਆ ਏ? ਹਵਾ ਨਾਲ
ਪਪੂਲਰ ਸਾਰੇ ਡੁੱਬ ਗਏ ਰਿੰਪੀ। ਐ ਪੂਰਾ ਜ਼ੋਰਾਂ ਤੇ ਪਾਣੀ ਹੈ ਜੀ। ਅੰਦਰ ਜਿਹੜੀ ਲੋਕਾਂ ਨੇ ਖੇਤੀ ਕੀਤੀ ਸਾਰੀ ਡੁੱਬ ਗਈ ਹੈ। ਲੱਗੀ ਆ ਤੇ ਪੁਲ ਪੂਰਾ ਹਿੱਲਦਾ, ਡਰ ਗਈ ਹੈ।
ਦਾ ਵਾ
ਅਸੀਂ ਖੜੇ ਆ ਬਿਆਸ ਦਰਿਆ ਦੇ, ਬਹੁਤ ਪਾਣੀ ਹੈ ਹਜੇ ਤੱਕ ਬਿਆਸ ਦਰਿਆ 'ਚ।
ਆ ਮੇਰੇ ਐਨਕ ਦੇ ਦਾਗ ਜੋ ਪੈ ਗਏ ਇੱਥੇ।
ਪਾਣੀ ਨਹੀਂ ਘਟਿਆ ਬਿਆਸ ਦਰਿਆ, ਸਤਲੁਜ 'ਚ ਪਾਣੀ ਘਟ ਗਿਆ।
ਮੈਂ ਕਹਿਣ ਡਈ ਦਰਖਤਾਂ ਤੱਕ ਗਿਆ, ਉਧਰ ਵੇਖੋ।
ਆਹੋ, ਪਪੂਲਰ ਸਾਰੇ ਡੁੱਬੇ ਪਏ ਹਨਾ।
ਕਰਦਾ ਪਾਣੀ ਏਦਾਂ।
ਛਾਲਾਂ ਮਾਰਦਾ ਚੱਲ ਉਹਦੇ ਲੰਮੇ ਜਾਵੇ।
ਪੁਲ ਜਦੋਂ ਕੋਈ ਚੀਜ਼ ਲੰਘਦੀ ਉਦੋਂ ਹਿਲਦਾ ਵਾ। ਪਾਣੀ ਦਰਖਤਾਂ ਤੱਕ ਗਿਆ ਹੈ। ਚੱਲੀਏ ਹੁਣ ਆਪਾਂ ਤੇ ਤਾਂ ਰੁਕੇ ਆ ਕਿ ਉਹ ਨਾਲੇ ਤੁਹਾਨੂੰ ਦਿਖਾ ਦਿੰਨੇ ਆ ਪਾਣੀ, ਨਾਲੇ ਮੋਟਰਸਾਈਕਲ ਨੂੰ ਸਾਹ ਆ ਜੇ। ਕਦੋਂ ਦੇ ਲੁਧਿਆਣਿਓਂ ਤੁਰੇ ਨਾ ਹੈਂ ਇੱਧਰ। ਮੈਂ ਆਪਾਂ 6:40 ਤੇ ਤੁਰੇ ਹਾਂ ਆਪਾਂ।
ਹੂੰ
ਮੈਂ ਮੋਟਰਸਾਈਕਲ ਨੂੰ ਸਾਹ ਦਵਾਉਣ ਲਈ ਰੁਕੇ ਆ, ਨਾਲੇ ਪਾਣੀ ਮੈਂ ਕਿਹਾ ਚੱਲ ਵੇਖ ਲੈਨੇ, ਇੱਥੇ ਹੀ ਸਾਹ ਲਿਆ ਆ ਕੇ। ਉਦੋਂ ਦਾ ਲੁਧਿਆਣਿਓਂ ਤੁਰੇ, ਉਦੋਂ ਦੇ ਰੁਕੇ ਹੀ ਨਹੀਂ ਕਿਤੇ ਲੁਧਿਆਣਿਓਂ ਜਦੋਂ ਦੇ ਤੁਰੇ ਆ।
ਯਾਰ ਪੁਲ ਹਿੱਲਦਾ ਬੜਾ ਪਿਆ।
ਪੁਲ ਹਿਲਦਾ ਜਦੋਂ ਕੋਈ ਭਾਰੀ ਗੱਡੀ ਲੰਘਦੀ ਆ।
ਨਾ ਪਾਣੀ ਦਰਿਆ 'ਚ ਛੱਡਿਆ ਹੈ ਨਾ।
ਹਲੋ ਤੱਕ ਆਇਆ। ਪਿਛਲੀ ਵਾਰੀ ਬੰਨ ਉਧਰੋਂ ਟੁੱਟਾ ਸੀ ਨਾ, ਆਹ ਬੰਨ ਸੀ,
ਆਹ ਬਾਹਰ ਟੁੱਟ ਗਿਆ ਸੀ।
ਆਹ ਬੰਨ ਟੁੱਟਾ ਸੀ ਪਿਛਲੀ ਵਾਰੀ।
ਹਾਂ, ਇੰਨਾ ਵੀ ਲੱਗਦਾ ਪੂਰਾ ਵੀ ਉਹ ਪਾਣੀ ਚੜਿਆ।
ਬੈਰੀਆਂ ਥੋੜਾ ਥੋੜਾ ਹੈ।
ਲੱਥ ਗਿਆ ਪਾਣੀ, ਜ਼ਿਆਦਾ ਹੀ ਪਾਣੀ
ਹੈਂ
ਜ਼ਿਆਦਾ ਪਾਣੀ ਲੱਥ ਗਿਆ ਹਜੇ।
ਹਾਂ,
ਟਾਂਡੇ ਤੋਂ ਸ੍ਰੀ ਹਰਿਮੰਦਰ ਰੋਡ ਜਾਂਦਾ ਨਾ, ਕਾਫੀ ਜਗ੍ਹਾ ਤੋਂ ਟੁੱਟ ਗਿਆ ਵਾ,
ਟੁੱਟਾ ਹੈ ਸਾਈਡਾਂ ਤੋਂ ਹਨਾ,
ਸਾਈਡਾਂ ਤੋਂ ਥੱਲੇ ਬਹਿ ਗਿਆ ਜਿੱਦਾਂ ਪਿੱਛੇ ਹੀ।
ਧਿਆਨ ਨਾਲ ਜਾਣਾ ਚਾਹੀਦਾ।
ਹਾਂ, ਤੇ ਮੇਰੇ ਸੱਜੇ ਕੋਈ ਲੰਘਦਾ ਗੱਡੀ ਭਜਾ ਕੇ ਨਾ ਲੰਘੇ, ਆਰਾਮ ਨਾਲ ਜਾਏ, ਕਿਉਂਕਿ ਕਾਫੀ ਜਗ੍ਹਾ ਤੋਂ ਰੋਡ ਟੁੱਟਾ ਪਿਆ।
ਮਿੱਟੀ ਰੁੜੀ ਗਈ ਆ।
ਆਲੇ ਦੁਆਲੇ ਦੇ ਸਫੈਦੇ ਸੀ, ਸਾਰੇ ਵੱਢ ਕੇ ਲੈ ਗਏ, ਰੋਡ ਰਾਡ ਬਣਾਇਆ ਨਹੀਂ ਇਹਨਾਂ ਨੇ, ਸਫੈਦੇ ਸਾਰੇ ਵੱਢ ਲਏ ਆ। ਕਹਿੰਦੇ ਰੋਡ ਬਣ ਲੱਗਾ ਹੋਵੇ, ਸਾਨੂੰ ਤੁਰਿਆ ਕਹਿ ਕੇ ਰੱਖ ਬੱਦਲ ਹੋਇਆ ਵਾ। ਬਿਆਸ ਦਰਿਆ 'ਚ ਮੈਂ ਕਿੰਨਾ ਪਾਣੀ ਸੀ, ਉਹ ਬੱਲੇ ਬੱਲੇ ਬੱਲੇ, ਅਜੇ ਪਾਣੀ ਲੱਥ ਗਿਆ ਬਿਆਸ ਦਰਿਆ 'ਚ, ਅਜੇ ਪਾਣੀ ਬਹੁਤ ਜ਼ਿਆਦਾ, ਫਿਰ ਵੀ ਅਜੇ ਵੀ ਪਾਣੀ ਬਹੁਤ ਆ, ਕਿਉਂਕਿ ਬਾਰਿਸ਼ਾਂ ਬਹੁਤ ਹੋ ਰਹੀਆਂ ਨਾ ਯਾਰ। ਮੈਨੂੰ ਸਮਝ ਨਹੀਂ ਆਉਂਦੀ, ਇੱਕੋ ਵਾਰੀ ਪਾਣੀ ਕਿਉਂ ਛੱਡ ਦਿੰਦੇ ਆ, ਹੌਲੀ ਹੌਲੀ ਛੱਡਦੇ ਰਹਿਣ ਪਹਿਲਾਂ।
ਕੀ ਪਤਾ
ਲੋਕਾਂ ਨਾਲ ਜਾਣ ਕੇ ਨੁਕਸਾਨ ਕਰਦੇ।
ਪੈ ਗਿਆ
ਸਾਡੇ ਨਾਲ ਨਾ ਸਾਰਾ ਕੁਝ ਵਧੀਆ ਵਧੀਆ ਹੋ ਰਿਹਾ। ਜੇ ਆਪਾਂ ਪਹਿਲਾਂ ਤੁਰਦੇ ਤਾਂ ਆਪਾਂ ਇੱਥੇ ਆਣ ਕੇ ਮੀਂਹ 'ਚ ਫਸ ਜਾਣਾ।
ਨਾ।
ਮੀਂਹ ਪਹਿਲਾਂ ਪੈ ਗਿਆ ਵਾ, ਮੌਸਮ ਠੰਡਾ ਹੋ ਗਿਆ, ਵਧੀਆ ਹੋ ਗਿਆ। ਤੇ ਆਉਣ ਲੱਗਿਆ ਸਾਡੇ ਨਾਲ ਘਰੋਂ ਨਿਕਲੀ ਤੇ ਲਾਈਟਾਂ ਬੜੀਆਂ, ਬੱਤੀਆਂ ਬੜੀਆਂ ਆਉਂਦੀਆਂ ਨੇ, ਮਤਲਬ ਚੌਂਕ ਬੜੇ ਆਉਂਦੇ ਨੇ ਬੱਤੀਆਂ ਵਾਲੇ। ਅੱਜ ਕੋਈ ਬੱਤੀ ਨਹੀਂ ਮਿਲੀ ਟੱਕਰੀ, ਹਾਂ ਸਿੱਧਾ ਹੀ ਆਉਂਦੇ ਗਏ ਆਪਾਂ, ਮਤਲਬ ਕਿ ਸਾਰੀ ਜਗ੍ਹਾ ਤੇ ਗ੍ਰੀਨ ਮਿਲਿਆ ਸਿਗਨਲ।
ਕੁਛ ਨੀ, ਖਾਲੀ ਰਸਤਾ ਹੀ ਸਾਰਾ।
ਹੈਂ, ਜਲੰਧਰ ਆਣ ਕੇ ਵੀ ਸਾਰੇ ਗ੍ਰੀਨ ਮਿਲਿਆ ਸਿਗਨਲ। ਜਦੋਂ ਆਪਾਂ ਟਾਂਡੇ ਨੂੰ ਮੁੜਦੇ ਆ, ਨਹੀਂ ਤਾਂ 5-10 ਮਿੰਟ ਲੱਗ ਜਾਂਦੇ ਆ। ਸਾਰਾ ਕੁਝ ਵਧੀਆ ਵਧੀਆ ਹੋ ਗਿਆ, ਟਾਈਮ ਸਿਰ ਘਰ ਪਹੁੰਚ ਗਏ ਆਪਾਂ। ਪਹੁੰਚਣ ਵਾਲੇ ਘਰ, 15-20 ਮਿੰਟ ਦਾ ਰਾਹ ਰਹਿ ਗਿਆ।
9:30 ਵਜੇ ਪਹੁੰਚ ਜਾਣਾ। 10 ਮਿੰਟ ਹੋਏ 9 ਵਜੇ ਦਾ ਆਪਣਾ।
ਸਾਡੇ ਆਪਣੇ ਵੇ ਹਰਿਆਲੀ ਆਲੇ ਦੁਆਲੇ, ਕਹਿੰਦੇ ਪੰਜਾਬ। ਇੱਥੋਂ ਦੀ ਰੋਡ ਨਿਕਲਣ ਲੱਗਾ ਵੱਡਾ, ਜਿਹੜਾ ਵੱਡਾ ਰੋਡ ਆ ਨਾ ਦਿੱਲੀ ਕਟਰਾ ਜੰਮੂ ਐਕਸਪ੍ਰੈਸ, ਆਹ ਵੀ ਜ਼ਮੀਨ ਐਕਵਾਇਰ ਕੀਤੀ।
ਹਾਂ, ਕਿਹੜਾ? ਅੱਛਾ, ਆਹ ਵਾਲੀ
ਹਾਂ, ਇੱਥੇ
ਆ ਜਿਹੜੀ ਮਿੱਟੀ ਰੱਖੀ ਇਹਨਾਂ ਨੇ ਸਾਈਡਾਂ ਤੇ। ਪਹੁੰਚ ਗਏ।
Welcome.
ਕਿੰਨੇ ਵਜੇ ਘਰ ਪਹੁੰਚ ਗਏ?
9:40 ਦੇ
9:40 ਤੇ। ਉਹੀ ਜਿਹੜੇ 10 ਮਿੰਟ ਵੱਧ ਹੋਏ ਸੀ ਘਰੋਂ, 6:40 ਤੇ ਤੁਰੇ ਆ, 9:40 ਤੇ ਪਹੁੰਚੇ ਆ। 6:30 ਤੁਰੋ ਤੇ 9:30 ਵਜੇ ਪਹੁੰਚ ਜੀਦਾ।
3 ਘੰਟਿਆਂ 'ਚ ਪਹੁੰਚ ਗਏ ਆਪਾਂ ਘਰੋਂ। ਸਮਰਾਲਾ ਚੌਂਕ ਤੋਂ 7 ਵਜੇ ਤੁਰੇ ਆ।
ਰਸਤੇ 'ਚ ਅਸੀਂ ਕਿਤੇ ਨੀ ਰੁਕੇ।
ਸਾਡੇ ਕੋਲ ਆਈ ਹੈ ਨਾਜ।
ਇੱਕ ਲੁਧਿਆਣੇ ਦੀ ਨਾਜ ਤੇ
ਨਾਜ, ਕੀ ਹਾਲ ਹੈ ਤੇਰਾ? ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ।
ਸਾਡੇ ਨਾਲ ਲੁਧਿਆਣੇ ਵੀ ਇੱਕ ਨਾਜ ਨਾਜ ਹੈ, ਸੇਮ ਟੂ ਸੇਮ ਤੇਰੀ ਕਾਪੀ ਹੈ, ਆਪਾਂ ਤੈਨੂੰ ਦੱਸਾਂਗੇ।
ਇਹ ਸਾਡੀ ਨਾਜ ਆ, ਸੇਮ ਲੱਗਦੀ ਆ ਨਾ, ਉਹਦਾ ਨਾਮ ਵੀ ਨਾਜ ਆ, ਰਾਧਾ ਬਣੀ ਆ।
ਨਾਜ, ਉਹਦਾ ਨਾਮ ਵੀ ਨਾਜ ਆ।
ਇੱਥੇ ਬਹਿ ਜਾਓ, ਬੈਠ ਜਾਓ। ਨਾਜ, ਕਿਹੜੀ ਕਲਾਸ ਚ ਪੜ੍ਹਦੇ ਹੋ?
ਭੰਗੜਾ ਪਾਉਣਾ ਹੁਣ ਭੰਗੜਾ, ਹਨਾ?
ਹੈ ਬੱਚਾ ਨਾਜ, ਕਿਹੜੀ ਕਲਾਸ ਚ ਪੜ੍ਹਦੇ, ਦੱਸ ਦੋ।
ਨਾਜ
LKG ਜੀ।
ਆਓ ਵਾਓ, ਪੜ੍ਹਾਈ ਕਿੱਦਾਂ ਚੱਲਦੀ ਫਿਰ?
ਵਧੀਆ।
ਪਾਪਾ ਕਿੱਥੇ ਤੇਰੇ?
ਪਾਪਾ ਡਿਊਟੀ।
ਅੱਛਾ, ਪਾਪਾ ਡਿਊਟੀ ਗਏ ਆ। ਤੈਨੂੰ ਛੁੱਟੀ ਅੱਜ?
ਹਾਂ।
ਸਾਡੇ ਤੇ ਉੱਥੇ ਲੁਧਿਆਣੇ ਛੁੱਟੀ ਨਹੀਂ ਹੁੰਦੀ ਸੰਡੇ ਦੀ, ਤੈਨੂੰ ਛੁੱਟੀ ਕਿੱਦਾਂ ਕਰਤੀ?
ਅੱਜ ਸ਼ਨੀਵਾਰ ਆ, ਸ਼ਨੀਵਾਰ ਅੱਜ ਕਿ ਸੰਡੇ ਆ?
ਹੈ ਨਾਜ? ਸੰਡੇ।
ਸੈਟਰਡੇ ਆ।
ਹਾਂਜੀ। ਏ ਨਾਜ, ਸਾਡੇ ਤੇ ਉੱਥੇ ਐਤਵਾਰ ਛੁੱਟੀ ਨਹੀਂ ਹੁੰਦੀ, ਤੈਨੂੰ ਕਿੱਦਾਂ ਛੁੱਟੀ ਕਰਤੀ ਸਕੂਲ 'ਚ? ਨਾਜ, ਤੂੰ ਸਕੂਲੇ ਛੁੱਟੀ ਕੀਤੀ ਹੈ ਜਾਣ ਕੇ, ਹਨਾ? ਹਨਾ?
ਮੈਂ ਬਾਦਸ਼ਾਹ ਦੀ ਛੇਤੀ ਰੱਖ।
ਕਿੱਦਾਂ ਫਿਰ?
ਵਧੀਆ।
ਭੰਗੜਾ ਪਾਉਂਦੀ ਹੈ ਹੁਣ? ਪਾਉ ਨਹੀਂ ਰਹੀ। ਤੂੰ ਕੀ ਭੰਗੜੇ ਦੀ ਟ੍ਰੇਨਿੰਗ ਦਿੰਨੀ ਹੈ? ਭੰਗੜਾ ਸਿੱਖਦੀ ਹੈ ਕਿ ਸਿਖਾਉਂਦੀ ਹੈ? ਮੈਂ ਵੀ ਤੇਰੇ ਕੋਲ ਭੰਗੜਾ ਸਿੱਖਣਾ ਨਾਜ। ਮੈਨੂੰ ਭੰਗੜਾ ਸਿਖਾ ਦੇਂਗੀ ਨਾਜ? ਤੇਰੇ ਪਾਪਾ ਨੂੰ ਭੰਗੜਾ ਪਾਉਣਾ ਆਉਂਦਾ ਵਾ?
ਹਾਂ।
ਆਉਂਦਾ ਵਾ?
ਹਾਂ।
ਨਹੀਂ ਆਉਂਦਾ।
ਹੁੰਦਾ ਵਾ।
ਆਉਂਦਾ ਵਾ?
ਹਾਂ।
ਠੀਕ ਆ।
ਜੀ ਆਇਆਂ ਨੂੰ।
ਆਇਆ ਵਾ ਆ ਸਾਡਾ ਬ੍ਰਦਰ, ਬਾਹਰੋਂ ਆਇਆ ਵਾ। ਸਤਿ ਸ੍ਰੀ ਅਕਾਲ ਜੀ।
ਜਿਹਦਾ ਤੁਸੀਂ ਵਿਆਹ ਵੇਖਿਆ ਸੀ।
ਜਿਹਦਾ ਵਿਆਹ ਵੇਖਿਆ ਸੀ, ਜਿਹੜਾ ਲੋਹੜੀ ਮੰਗਣ ਆਇਆ ਸੀ ਨਾਲ।
ਪੁਸ਼ਪਾ, ਪੁਸ਼ਪਾ ਦੂਜਾ ਹੀ ਕੀਤਾ ਏ।
ਪੁਸ਼ਪਾ ਦਾ ਭਰਾ ਹੈ, ਛੋਟਾ
ਹੂੰ।
ਪੁਸ਼ਪਾ ਨੇ ਅਜੇ ਆਉਣਾ ਹੈ।
ਪੁਸ਼ਪਾ। ਸ਼ਰਮਾਉਂਦਾ ਬੜਾ ਵਾ।
ਸ਼ਰਮ ਤੇ ਆਉਂਦੀ ਹੈ ਭਰਾ।
ਹੋਰ ਕਿੱਦਾਂ?
ਚੱਲੀਏ ਗੁਰਦੁਆਰਾ ਸਾਹਿਬ?
ਚਲੋ ਚੱਲੀਏ।
ਚਲੋ।
ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਜਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗਨਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਆਰੰਭ ਹੋ ਗਿਆ ਹੈ ਤੇ ਹੁਣ ਅਸੀਂ ਚਾਹ ਪੀਣ ਲੱਗੇ ਹਾਂ।
ਕੀ ਹੈ?
ਆਈ ਨਹੀਂ।
ਮਿਸ ਕਰਦੇ ਪਏ ਸੀ।
ਆਹੋ, ਓਦਾਂ ਉਹਨੇ ਵੀ ਆਉਣਾ ਸੀ। ਚੱਲ ਗੀਤੇ ਭਾਜੀ ਨੇ ਆਉਣਾ, ਭੋਗ ਵਾਲੇ ਦਿਨ ਆਉਣਗੇ। ਪੀ ਲਈਏ। ਸਭ ਤੋਂ ਘਰ ਆ ਗਏ ਸੀ। ਇੱਧਰ ਕੋਮਲ ਭੂਆ, ਇੱਧਰ ਚਾਚੀ ਅੱਡੀ ਸੰਦੀਪ ਨਾਲ ਗੱਲਾਂ ਕਰਨ ਡਈ ਉਹ ਚਾਚੀ ਇੱਧਰ।
ਹੋਰ ਕਾਕਾ ਜੀ।
ਹਾਂ, ਨਿੱਕਾ ਦਿਓਰ। ਰੋਟੀ ਅਸੀਂ ਬਣਾ ਕੇ ਰੱਖ ਲਈ ਆ।
ਲੈ ਜਾਣਾ ਵਾ। ਹੁਣ ਬਸ ਖਵਾਉਣੀ ਆ।
ਆਹੋ,
ਠੀਕ ਠਾਕ।
ਅਸੀਂ ਤੇ ਖਾ ਲਈ ਸੀ ਆ ਕੇ, ਹੁਣ ਰਾਤ ਨੂੰ ਖਾਵਾਂਗੇ।
ਹਾਂ, ਠੀਕ ਆ।
ਰੋਟੀ ਦੀ ਤਿਆਰੀ ਕਰਨ ਡੇ ਆ। ਉਧਰ ਭੂਆ ਆਟਾ ਗੁੰਨਣ ਡੇ ਆ, ਮੰਮੀ ਦੁੱਧ ਲੈਣ ਗਏ ਨਾ, ਦੁੱਧ ਲੈਣ ਗਏ।
ਹਾਂਜੀ।
ਤੇ ਸਿਮਰ ਹੋਣੀ ਗੁਰਦੁਆਰਾ ਸਾਹਿਬ ਆ, ਉੱਥੇ ਬਾਬਾ ਜੀ ਲਾਗੇ ਅਖੰਡ ਪਾਠ ਸਾਹਿਬ ਗੁਰਦੁਆਰਾ ਸਾਹਿਬ ਰੱਖਿਆ ਏ। ਤੇ ਰੋਟੀ ਦੀ ਤਿਆਰੀ ਅਸੀਂ ਘਰ ਕਰਨ ਡੇ ਆ ਤੇ ਜਿਹੜੀ ਚਾਹ ਨਾ ਉਹ ਉੱਥੇ ਬਣਨ ਡਈ ਆ, ਹਨਾ।
ਹਾਂਜੀ।
ਤੇ ਫੁਲਕਾ ਅਸੀਂ ਘਰੇ ਛਕਾਉਣ ਡੇ ਆ। ਚੱਲ ਸਬਜ਼ੀ ਬਣ ਗਈ ਆ, ਇੱਕ ਬਣਾਉਣ ਵਾਲੀ ਆ। ਅਸੀਂ ਬਣਾਉਣ ਲੱਗੇ ਕਾਲੀਆਂ ਤੋਰੀਆਂ ਬਣਾਈਆਂ।
ਹਾਂਜੀ।
ਦੁਪਹਿਰੇ ਆਪਾਂ ਦਾਲ ਬਣਾਈ ਸੀ, ਨਾਲ ਫਿੱਕੇ ਚੌਲ ਬਣਾਏ ਸੀ। ਹੁਣ ਆਪਾਂ ਰਾਤ ਦੀ ਸਬਜ਼ੀ 'ਚ ਕਾਲੀਆਂ ਤੋਰੀਆਂ ਨਾਲ ਪਨੀਰ ਦੀ ਸਬਜ਼ੀ। ਹੁਣ ਭੂਆ ਹੁਣੀ ਫੁਲਕੇ ਲਾਉਣ ਲੱਗੇ, ਇੱਧਰ ਚਾਚੀ ਬੈਠੀਆਂ, ਦੋਵੇਂ ਚਾਚੀਆਂ ਫੁਲਕੇ ਲੱਥਣ ਡੇ ਆ। ਸਬਜ਼ੀਆਂ ਬਣਾ ਕੇ ਰੱਖ ਲਈਆਂ ਨੇ, ਰਾਤ ਦੀ ਰੋਟੀ ਦੀ ਤਿਆਰੀ। ਉਹ ਉੱਧਰ ਕੁੜੀਆਂ ਡੀਆਂ। ਆ ਜਾਓ ਇੱਥੇ ਲਾਗੇ ਆ ਬਾ ਲਾਗੇ ਇੱਥੇ ਫੁਲਕੇ ਲੱਥਣ ਡੇ। ਸਾਨੂੰ ਘਰੇ ਬੈਠਿਆਂ ਨੂੰ ਓਦਾਂ ਸੁਣਨ ਡਿਆ ਏ ਤੇ ਸਿਮਰ ਹੋਣੀ ਓਦਾਂ ਉੱਥੇ ਹੈਗੇ ਆ ਗੁਰਦੁਆਰਾ ਸਾਹਿਬ। ਅਸੀਂ ਇੱਥੇ ਬੈਠ ਕੇ ਸੁਣਨ ਡੇ ਆ ਫੁਲਕੇ ਲਾਉਂਦੇ ਲਾਉਂਦੇ। ਮਾਸੀ ਜੀ ਵੀ ਆਏ ਆ, ਸਿਮਰ ਦੀ ਮੰਮੀ ਡੈਡੀ ਆਏ ਆ। ਮੈਂ ਕਿਹਾ ਅਸੀਂ ਇੱਥੇ ਹੀ ਸੁਣਨ ਡੇ ਆ, ਆਵਾਜ਼ ਘਰੇ ਆਉਣ ਡਈ ਗੁਰਦੁਆਰਾ ਸਾਹਿਬ ਤੋਂ।
ਆ ਸਾਡੀ ਭੂਆ ਸੇਵਾ ਕਰਦੇ ਹੋਏ, ਆ ਸਾਡੀ ਸ਼ੁੱਕੂ ਭੈਣ ਸੇਵਾ ਕਰਦੇ ਹੋਏ। ਸ਼ੁੱਕੂ, ਕਿੱਦਾਂ, ਠੀਕ ਠਾਕ ਹੋ?
ਵਧੀਆ।
ਕਿੰਨੀ ਚ ਪੜ੍ਹਦਾ ਸ਼ੁੱਕੂ ਬੇਟਾ?
10th class.
ਉਹ ਵਧੀਆ, ਪੜ੍ਹਾਈ ਵਧੀਆ ਚੱਲਦੀ?
ਹਾਂਜੀ।
ਠੀਕ ਹੈ। ਇੱਧਰ ਪ੍ਰਸ਼ਾਦਾ ਛਕਣ ਦੇ ਆ ਬੱਚੇ।
ਤੇ ਇੱਧਰ ਚਾਚਾ ਕੀ ਹਾਲ ਆ? ਠੀਕ ਠਾਕ?
ਠੀਕ ਹੈ।
ਸਿਹਤਾਂ?
ਠੀਕ ਠੀਕ ਹੈ।
ਇੱਧਰ ਅਸੀਂ ਨਾ ਰੋਟੀਆਂ ਪਕਾਉਣ ਵਾਸਤੇ ਬੀਬੀਆਂ ਬੁਲਾਈਆਂ ਨੇ, ਕੁਝ ਲੁਧਿਆਣੇ ਤੋਂ ਪਕਾਈਆਂ ਨੇ ਸਪੈਸ਼ਲ ਬੀਬੀ। ਇੱਧਰ ਫੁਲਕਿਆਂ ਦੀ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ। ਗਰਮੀ ਕਿੰਨੀ ਕੁ ਆ ਚਾਚੀ? ਗਰਮੀ ਕਿੰਨੀ ਕੁ ਆ ਚਾਚੀ ਸਾਡੀ?
ਗਰਮੀਆਂ ਨੂੰ ਪੁੱਛੋ ਹੀ ਨਾ।
ਚਾਚੀ ਸਾਡੀ ਗਰਮੀ ਨਾਲ ਖਮੋਸ਼ ਹੋਈ ਪਈ ਹੈ। ਇੱਕ ਆ ਚਾਚੀ ਸਾਡੀ। ਚਾਚੀ ਕੀ ਹਾਲ ਆ?
ਠੀਕ ਠਾਕ, ਬਹੁਤ ਵਧੀਆ। ਆਹੋ।
ਇੱਧਰ
ਗਰਮੀ ਪੁੱਛੋ ਹੀ ਨਾ।
ਪੁੱਛੋ ਹੀ ਨਾ, ਮਤਲਬ ਹੈ ਨਹੀਂ ਅੱਜ ਮੀਂਹ ਪਿਆ ਵਾ। ਆ ਸਾਡੀ ਇਹ ਸਿਮੂ ਪੁੱਤ, ਸਿਮੂ ਬੇਟਾ ਕਿੱਦਾਂ?
ਭਾਬੀ ਜੀ
ਤੁਸੀਂ ਕਿੰਨੀ ਪੜ੍ਹਦੇ ਹੋ?
ਹੈਗਾ ਨਾ ਤੁਹਾਡੇ
ਸੱਤਵੀਂ ਚ।
ਸੱਤਵੀਂ ਕਲਾਸ ਪੜ੍ਹਦੇ ਹੋ।
ਪਹਿਲਾਂ ਹੀ ਕੱਢਿਆ ਹੈਗਾ ਨਾ, ਤਵਾ ਹੋਰ ਹੋ ਜਾਣਾ ਸੀ ਆਟਾ।
ਤੁਹਾਡੀ ਪੜ੍ਹਾਈ ਕਿੱਦਾਂ ਦੀ ਹੈ?
ਬਹੁਤ ਵਧੀਆ।
ਵਧੀਆ। ਕਿਹੜੀ ਕਲਾਸ? ਸੱਤਵੀਂ 'ਚ ਹੈ ਨਾ?
ਹਾਂ।
ਆ ਜਾਣਾ
ਤੇ ਅੱਛਾ, ਤੇ ਪਿਛਲੀ 6 'ਚ ਕਿੰਨਵੇਂ ਨੰਬਰ ਤੇ ਆਏ ਸੀ?
ਖਾ ਵੀ ਲਈ ਆ।
ਸਿਕਸਥ ਚ 83 ਕਾ।
83% ਮਾਰਕ ਆਏ ਸੀ। ਨੰਬਰ ਨਹੀਂ ਆਇਆ ਕੋਈ ਕਲਾਸ 'ਚ?
Fourth.
Fourth, wow, good, very good.
ਤੀਜੇ ਨੰਬਰ ਤੇ ਥਰਡ ਆਈ ਆ ਕੁੜੀ।
ਥਰਡ ਆਈ ਹੈ।
Third, third, third.
ਓਏ ਤੈਨੂੰ ਤੇ ਚੇਤਾ ਭੁੱਲ ਗਿਆ ਵਾ। ਇੱਧਰ ਬਾਬਾ ਜੀ ਚੱਲ ਰਹੇ ਆ ਹਜੇ ਤੱਕ। ਅਸੀਂ ਅੱਜ ਅਖੰਡ ਪਾਠ ਕਰਾਇਆ, ਸੁੱਖਣਾ ਸੀ ਸਾਡੇ ਫਾਦਰ ਸਾਹਿਬ ਦੀ।
ਗੁਰਦੁਆਰਾ ਸਾਹਿਬ ਤੋਂ ਆਵਾਜ਼ ਆਉਂਦੀ ਪਾਠ ਦੀ।
ਆਹੋ, ਕੱਲ ਮੈਂ ਵੀ ਕਰਨਾ ਪਾਠ ਸ਼ਾਮ ਨੂੰ।
ਫਿਰ ਬੈਲਟ ਨਾ ਪਾਇਓ।
ਠੀਕ ਹੈ, ਚੰਗੇ ਵੇਲੇ ਦੱਸਤਾ ਮੈਂ।
ਸਾਰੇ ਕੰਮ ਲੱਗੇ ਹੋਏ ਨੇ।
ਸਾਰੇ ਗਾਇਜ਼ ਲੱਗੇ ਨੇ ਪ੍ਰਸਾਦੇ ਲਾਉਣ ਨੇ ਆ।
ਆ ਤੇ ਕਿੱਦਾਂ ਦਾ ਭਾਬੀ ਜੀ ਫੀਲ ਕਿੱਦਾਂ ਦਾ ਹੋ ਰਿਹਾ?
ਚੰਗੇ ਮੈਂ ਦੋ ਵਾਰ।
ਤੁਸੀਂ ਵੀਡੀਓ ਬਣਾਈ, ਉਹ ਸੀਟੀਆਂ ਵੱਜਣੀਆਂ ਉਧਰ।
ਦਾਲ ਧਰੀ ਹੈ, ਦਾਲ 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 ਦਾਲਾਂ ਦਾਲਾਂ।
ਨਹੀਂ, ਮੈਂ ਲੂਣ ਵਾਲੇ ਚੌਲ ਬਣਾ ਕੇ ਖਾ ਲੈਣੇ ਫਰਾਈ ਕਰਕੇ।
ਕੱਲ ਪਤਲੀ ਜਿਹੀ ਦਾਲ ਧਰ ਦੇਣੀ ਹੈ।
ਖਾਓ ਜਨਾ।
ਕੱਲ ਪਤਲੀ ਜਿਹੀ ਦਾਲ ਧਰ ਦੇਣੀ ਹੈ।
ਆ ਮੁੰਡਾ ਬਾਹਰ ਵਾਲਾ,
ਮੈਂ ਕੀ ਕਹਿੰਦੀ ਸੀ, ਭੂਆ ਪਿਆਜ਼ ਕੱਟਣ ਦੀ ਆ।
ਇਹ ਮੁੰਡੇ ਦੀ ਸੁੱਖਣਾ ਸੁੱਖੀ ਡੈਡੀ ਨੇ ਕਿ ਬਾਹਰ ਪਹੁੰਚ ਜਾਏ ਸਹੀ ਸਲਾਮਤ, ਤੇ ਬੜੇ ਦੁੱਖਾਂ ਨਾਲ ਬਾਹਰ ਪਹੁੰਚਿਆ ਸੀ।
ਪਨੀਰ ਲੱਭਾ ਨਹੀਂ ਹੈ।
ਤੇ ਬਾਹਰੋਂ ਆਇਆ ਫਿਰ, ਤੇ ਇਹਦੀ ਸੁੱਖਣਾ 'ਚ ਅਖੰਡ ਪਾਠ ਧਰਾਇਆ ਡੈਡੀ ਨੇ, ਪਹਿਲਾਂ ਸੁੱਖੀ ਸੀ।
ਇਧਰ ਭੂਆ ਜੀ ਹੈਂ, ਇਹ ਬੰਦ ਕਰਨੇ।
ਮਾਰੇ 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 ਮਾਰੇ। ਇਹ ਸਾਡੀ ਬੀਬੀ ਪੁਰਾਣੇ ਡਾਕਟਰ, ਪੁਰਾਣੇ ਵੈਦ ਆ। ਇਹ ਰੰਗ ਵੇਖ ਕੇ ਬੰਦੇ ਦਵਾਈ ਦਿੰਦੇ ਆ। ਬੰਦੇ ਦਾ ਰੰਗ ਵੇਂਦੇ ਕਿਹੜੇ ਰੰਗ ਦਾ, ਤੇ ਉਹ ਰੰਗ ਦੀ ਉਹਨੂੰ ਗੋਲੀ ਦਿੰਦੇ ਆ ਫਿਰ ਉਸ ਹਿਸਾਬ ਨਾਲ।
ਗੋਲੀ ਟੋਸ ਕਰਕੇ ਦਿੰਦੇ ਆ।
ਹਾਂ,
ਲੂਣ ਤੇ ਮਿੱਠਾ ਪਾ ਕੇ ਤੇ ਪਾਣੀ ਪਿਆ
ਤੁਹਾਨੂੰ ਕਿਹੜੀ ਕਿਹੜੀ ਸਬਜ਼ੀਆਂ ਪਸੰਦ ਆ? ਮੈਨੂੰ ਤਾਂ ਕੜੀ ਚੌਲ ਪਸੰਦ ਆ। ਇੱਕ ਮੈਨੂੰ ਕੜੀ ਚੌਲ ਪਸੰਦ ਆ, ਦੂਜਾ ਮੈਨੂੰ ਕੜੀ ਚੌਲ ਪਸੰਦ ਆ, ਤੀਜਾ ਮੈਨੂੰ ਕੜੀ ਚੌਲ ਪਸੰਦ ਆ, ਚੌਥਾ ਮੈਨੂੰ ਕੜੀ ਚੌਲ ਪਸੰਦ ਆ ਤੇ ਪੰਜਵਾਂ ਮੈਨੂੰ ਕੜੀ ਚੌਲ ਪਸੰਦ ਆ।
ਦਵਾ ਮੈਨੂੰ ਵੀ ਕੜੀ ਚੌਲ ਪਸੰਦ ਆ। ਮੈਨੂੰ ਕੀ ਪਸੰਦ ਆ? ਇਹਨੇ ਕੜੀ ਚੌਲ ਛੱਡ
ਇਹਨੂੰ ਚਣੇ ਪਸੰਦ ਆ।
ਤੋਰੀਆਂ ਸਬਜ਼ੀ ਨਹੀਂ ਖਾਣੀ।
ਹਾਏ, ਸਤਿ ਸ਼੍ਰੀ ਅਕਾਲ। ਤੂੰ ਵੱਖਰੇ ਘਰੋਂ ਆਈ ਹੈ?
ਹੂੰ।